ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੀ ਇੱਕ ਹੋਰ ਨਵੀਂ ਅਪਡੇਟ ਦੇ ਨਾਲ। ਸੋ ਬੀਤੇ ਦਿਨੀ ਭਾਵ 15 ਮਈ ਨੂੰ ਸਿੱਖਿਆ ਮੰਤਰੀ ਸਰਦਾਰ ਹਰਜੋਤ ਸਿੰਘ ਬੈਂਸ ਵੱਲੋਂ ਇੱਕ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕਰਦਿਆਂ ਉਹਨਾਂ ਨੇ ਜਾਣਕਾਰੀ ਦਿੱਤੀ ਹੈ ਕਿ ਜਲਦੀ ਹੀ ਜਿਹੜੀ ਹੈ ਪੰਜਾਬ ਦੇ ਸਕੂਲਾਂ ਵਿੱਚ 500 ਲੈਕਚਰਾਰ ਅਤੇ 2000 PTI master ਭਰਤੀ ਕੀਤੇ ਜਾਣੇ। ਸੋ ਇਹਦਾ ਪ੍ਰੋਸੈਸ ਕੀ ਹੋਊਗਾ, ਕੀ ਹੈ, ਸਾਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ, ਸੋ ਬਣੇ ਰਹੋ। ਸੋ ਪੰਜਾਬ ਦੇ ਸਕੂਲਾਂ ਵਿੱਚ ਅਧਿਆਪਕਾਂ ਦੀ ਕਮੀ ਨੂੰ ਪੂਰਾ ਕਰਨ ਦੇ ਲਈ ਸਿੱਖਿਆ ਮੰਤਰੀ ਵੱਲੋਂ ਸੂਬੇ ਦੇ ਸਰਕਾਰੀ ਸਕੂਲਾਂ ਵਿੱਚ 500 ਲੈਕਚਰਾਰ ਅਤੇ 2000 ਸਰੀਰਕ ਸਿੱਖਿਆ ਅਧਿਆਪਕ PTI ਭਰਤੀ ਕੀਤੇ ਜਾਣੇ ਹਨ। ਭਰਤੀ ਪ੍ਰਕਿਰਿਆ ਜਲਦੀ ਹੀ ਸ਼ੁਰੂ ਕੀਤੀ ਜਾ ਰਹੀ ਹੈ। ਸੋ ਜਿਹੜੇ ਮੇਰੇ ਭੈਣ ਭਰਾ ਅਧਿਆਪਕ ਬਣਨਾ ਚਾਹੁੰਦੇ ਆ ਜਾਂ ਅਧਿਆਪਕ ਦਾ ਸੁਪਨਾ ਦੇਖ ਰਹੇ ਨੇ ਜਾਂ ਲੈਕਚਰਾਰ ਕੇਡਰ ਦੇ ਜਿਹੜੇ ਲੇਡੀਜ਼ ਐਂਡ ਜੈਂਟਸ ਨੇ, ਜਲਦੀ ਉਹ ਤਿਆਰੀ ਖਿੱਚ ਲੈਣ। ਇਸੇ ਤਰ੍ਹਾਂ ਹੀ PTI master, ਕਿਉਂਕਿ ਜਿਹੜੀ PTI master ਦੀ ਭਰਤੀ ਉਹ ਕਾਫੀ ਲੰਮੇ ਸਮੇਂ ਬਾਅਦ ਜਿਹੜੀ ਭਰਤੀ ਦੇਖਣ ਨੂੰ ਮਿਲੂਗੀ, ਠੀਕ ਹੈ ਜੀ। ਸੋ ਉਹ ਖਾਸ ਕਰ ਨੌਜਵਾਨ ਮੁੰਡੇ ਕੁੜੀਆਂ ਜ਼ਰੂਰ ਆਪਦੀ ਤਿਆਰੀ ਕਰਕੇ ਰੱਖਣ, ਠੀਕ ਹੈ ਜੀ। ਇਸ ਤੋਂ ਇਲਾਵਾ ਵਿਭਾਗ ਵੱਲੋਂ ਪਹਿਲਾਂ ਤੋਂ ਭਰਤੀ ਕੀਤੀ ਗਈ ETT ਅਧਿਆਪਕਾਂ ਨੂੰ ਨਿਯੁਕਤੀ ਪੱਤਰ ਜਾਰੀ ਕਰਨ ਦੀ ਪ੍ਰਕਿਰਿਆ ਵੀ ਚੱਲ ਰਹੀ ਹੈ। ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਨਿਰਦੇਸ਼ਾਂ 'ਤੇ ETT ਅਧਿਆਪਕ ਦੀ ਚੋਣ ਸੂਚੀ ਨੂੰ ਸੋਧਿਆ ਗਿਆ, ਕਿਉਂਕਿ ਇਹ ਆਪਾਂ ਦੇਖਿਆ ਵੀ ਵਾਰ-ਵਾਰ ਜਿਹੜੀਆਂ ਉਹ ਲਿਸਟਾਂ ਰੀਕਾਸਟ ਹੁੰਦੀਆਂ, ਉਹਦੇ ਪਿੱਛੇ ਕਿਤੇ ਨਾ ਕਿਤੇ ਕੋਈ ਕਾਰਨ ਹੁੰਦਾ, ਕਿਉਂਕਿ ਜਦੋਂ ਕਿਸੇ ਭਰਤੀ ਦੇ ਉੱਪਰ ਕੋਈ ਰਿਟ ਜਾਂ ਪਟੀਸ਼ਨ ਦਾਇਰ ਹੋ ਜਾਂਦੀ ਹੈ ਤਾਂ ਉਹ ਭਰਤੀ ਦੇ ਉੱਪਰ ਰੋਕ ਲਗਾ ਦਿੱਤੀ ਜਾਂਦੀ ਹੈ, ਉਹ 'ਚ ਕੋਈ ਅਪਡੇਟ ਨਹੀਂ ਹੁੰਦੀ ਜਿੰਨਾ ਚਿਰ ਉਸ ਭਰਤੀ ਜਿਹੜਾ ਹੈਗਾ ਰਿਟ ਦਾ ਕਲੀਅਰ ਨਹੀਂ ਹੁੰਦਾ, ਠੀਕ ਹੈ। ਸੋ ਉਸ ਤੋਂ ਬਾਅਦ ਜਿਹੜਾ ਕਿ ਜੀ ਸੋ 5994 ETT ਅਧਿਆਪਕਾਂ ਦੀ ਭਰਤੀ 2022 'ਚ ਸ਼ੁਰੂ ਕੀਤੀ ਗਈ ਸੀ, ਪਰ ਅਜੇ ਤੱਕ ਪੂਰੀ ਨਹੀਂ ਹੋਈ। ਲਗਭਗ 2600 ਨਿਯੁਕਤੀ ਪੱਤਰ ਮੁੱਖ ਮੰਤਰੀ ਮਾਨ ਦੁਆਰਾ ਜਿਹੜੇ ਜਾਰੀ ਕੀਤੇ ਗਏ ਸੀ, ਪਰ ਅਜੇ ਵੀ ਜਿਹੜੇ 2994 ਬੈਕਲੌਗ 5994 ਜਿਹੜੇ ਕੈਂਡੀਡੇਟਸ ਨੇ ਉਹ ਅਜੇ ਵੀ ਪੈਂਡਿੰਗ ਨੇ। ਉਹ ਧਰਨੇ ਮੁਜ਼ਾਹਰੇ ਵੀ ਕਰ ਰਹੇ। ਪਿਛਲੇ ਦਿਨਾਂ 'ਚ ਆਪਾਂ ਵੀਡੀਓ ਸਾਂਝੀ ਕੀਤੀ ਸੀ ਕਿ ਉਹਨਾਂ ਨੇ ਆਪਣੀ ਜੁਆਇਨਿੰਗ ਦੇ ਲਈ, ਉਹਨਾਂ ਨੂੰ ਜੁਆਇਨ ਕਰਾਉਣ ਦੇ ਲਈ ਕਾਫੀ ਮੁਸ਼ੱਕਤ ਕੀਤੀ, ਧਰਨੇ ਵੀ ਲਾਏ, ਜਿਹਦੇ ਕਰਕੇ ਉਹਨਾਂ ਦੇ ਵਿੱਚ ਰੋਸ ਵੀ ਹੋਇਆ ਅਤੇ ਪੁਲਿਸ ਅਤੇ ਉਹਨਾਂ ਦੇ ਆਪਸ ਵਿੱਚ ਝੜਪ ਵੀ ਹੋਈ, ਹੈ ਨਾ। ਸੋ ਇਸ ਕਰਕੇ ਜਿਹੜੀ ਉਹ ਭਰਤੀ ਨੂੰ ਪ੍ਰਕਿਰਿਆ ਨੂੰ ਸ਼ੁਰੂ ਜਿਹੜਾ ਪੂਰਾ ਜ਼ਰੂਰ ਕੀਤਾ ਜਾਵੇ, ਪਹਿਲਾਂ ਹੀ ਕਿਹਾ ਗਿਆ। ਸੋ PTI ਅਧਿਆਪਕਾਂ ਨੂੰ ਪ੍ਰਾਇਮਰੀ ਸਕੂਲਾਂ ਵਿੱਚ ਨਿਯੁਕਤ ਕੀਤਾ ਜਾਏਗਾ। ਰਾਜ ਵਿੱਚ ਲਗਭਗ 12,880 ਸਰਕਾਰੀ ਪ੍ਰਾਇਮਰੀ ਸਕੂਲ ਹਨ। ਨਵੀਂ ਭਰਤੀ ਨਾਲ ਸਕੂਲਾਂ ਵਿੱਚ ਅਧਿਆਪਨ ਸਟਾਫ ਦੀ ਕਮੀ ਨੂੰ ਪੂਰਾ ਕਰਨ ਵਿੱਚ ਮਦਦ ਮਿਲੇਗੀ। ਜੇ ਵੈਸੇ ਵੀ ਦੋਸਤੋ ਸੋਚਿਆ ਜਾਵੇ, 5994, 2364 ਅਤੇ 6635 ETT cadre ਇੱਕ ਵੱਡੀ ਭਰਤੀ ਜਿਹੜੀ ਉਹ ਪ੍ਰਾਇਮਰੀ ਸਕੂਲਾਂ ਦੇ ਵਿੱਚ ਕੀਤੀ ਗਈ ਹੈ, ਪਰ ਅਫਸੋਸ ਇਹੀ ਹੈ ਕਿ ਅਜੇ ਤੱਕ ਜਿਹੜੀਆਂ ਭਰਤੀਆਂ ਉਹ ਕੰਪਲੀਟ ਨਹੀਂ ਹੋਈਆਂ, ਜਿਹਦੇ ਕਰਕੇ ਅਜੇ ਵੀ ਜਿਹੜੇ ਕੁਛ ਕੁ ਪ੍ਰਾਇਮਰੀ ਸਕੂਲ ਅਜਿਹੇ ਨੇ ਜੋ ਅਧਿਆਪਕਾਂ ਤੋਂ ਵਾਂਝੇ ਨੇ। ਸੋ ਇਸ ਕਰਕੇ ਸਰਕਾਰ ਨੂੰ ਪਹਿਲਾਂ ਇਹ ਚਾਹੀਦਾ ਹੈ ਵੀ ਜਿਹੜੀਆਂ ਭਰਤੀਆਂ ਪਹਿਲਾਂ ਆ ਰਹੀਆਂ ਨੇ ਉਹਨਾਂ ਨੂੰ ਕੰਪਲੀਟ ਕੀਤਾ ਜਾਵੇ, ਬਾਅਦ ਦੇ ਵਿੱਚ ਜਿਹੜੀ ਕੋਈ ਨਵੀਂ ਭਰਤੀ ਆਊਗੀ ਸੋ ਉਹਨੂੰ ਸ਼ੁਰੂ ਕੀਤਾ ਜਾਵੇ। ਸੋ ਇੱਕ ਵਾਰ ਤੋਂ ਫਿਰ ਨੌਜਵਾਨ ਮੁੰਡੇ ਕੁੜੀਆਂ ਲੈਕਚਰਾਰ ਕੇਡਰ ਦੇ ਅਤੇ 2000 PTI ਜਿਹੜੇ ਟੀਚਰਾਂ ਦੀ ਉਹ ਭਰਤੀ ਕੀਤੀ ਜਾਣੀ ਹੈ। ਸੋ ਆਪਣੀ ਤਿਆਰੀ ਹੁਣੇ ਤੋਂ ਵਿੱਢ ਦਿਓ, ਜਲਦੀ ਹੀ ਜਿਹੜਾ ਇਹ ਪ੍ਰੋਸੈਸ ਸ਼ੁਰੂ ਹੋਣ ਵਾਲਾ ਹੈ, ਠੀਕ ਹੈ ਸੀ। ਸੋ ਮਿਲਦੇ ਹਾਂ ਕਿਸੇ ਹੋਰ ਖਾਸ ਜਾਣਕਾਰੀ ਦੇ ਲਈ, ਤਦ ਤੱਕ ਲਈ ਧੰਨਵਾਦ।